ਕਿਉਂ ਡਰ ਰਹਾ ਇਹਨੂੰ ਜੇ ਅਸੀਂ ਖੜੇ ਆ ਕਿਉਂ ਡਰ ਹੈ ਨਾ ਰੱਖ ਲਿਆ ਆਮ ਆਦਮੀ ਪਾਰਟੀ ਪਰ ਹੈ ਠੱਗਾਂ ਦੀ ਪਾਰਟੀ ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੇ ਆਪਣੀ ਸ਼ਕਲ ਆਪਣੇ ਕੰਨਾਂ ਤੇ ਲਾਈ ਹੈ ਲੋਕੀ ਇਹਦੇ ਤੇ ਝਾੜੂ ਫੇਰਨਗੇ ਮੈਨੂੰ ਆ ਜਾ ਬੱਸ ਕੀ ਕਹਿੰਗੇ ਬੱਸ ਤੇ ਮੁਗਲਾ ਸੀ ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ 2 ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ ਕਿਸੇ ਘਰ 'ਚ ਜੇ ਹਿੰਮਤ ਹੈ ਭਗਵੰਤ ਮਾਨ ਦੀ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ ਹਾਂਜੀ ਹਾਂਜੀ ਉਹਨੂੰ ਮਿਲਣਾ ਚਾਹੀਦਾ ਉਹਨੂੰ ਇਹ ਸਾਰੇ ਤੇ 11 ਕਿਲੋ ਕਿਸੇ ਨੂੰ ਮਿਲਦੀ ਕਣਕ ਕਿਸੇ ਨੂੰ 15 ਮਿਲਦੀ ਆ ਕਿਸੇ ਦਾ ਗੂਠਾ ਨਹੀਂ ਲੱਗਦਾ ਜਦੋਂ ਇਹਨਾਂ ਨੇ ਕਿਹਾ ਵੀ ਮੈਂ ਤੁਹਾਡਾ ਨਾਲਾਂ ਦਾ ਬੰਦੀ ਕੀਤੀ ਹੈ ਜਿਹੜਾ ਆਧਾਰ ਕਾਰਡ ਮੈਂ ਜਦੋਂ ਰੱਖਿਆ ਆ ਸਾਰੀਆਂ ਸਕੀਮਾਂ ਛੱਡ ਕੇ ਆਧਾਰ ਕਾਰਡ ਮੈਂ ਕੀਤਾ ਇਹਨਾਂ ਨੇ ਤੇ ਆਧਾਰ ਕਾਰਡ ਦੇ ਕਿਉਂ ਨਹੀਂ ਸਾਰੀਆਂ ਚੀਜ਼ਾਂ ਦੀ ਕਣਕ ਮਿਲਣੀ ਚਾਹੀਦੀ ਇਹਦੇ ਪੈਨਸ਼ਨ ਵੀ ਘਟਦੀ ਮੈਸਰ ਪੈਨਸ਼ਨ ਵੀ ਘਟਦੀ ਵੀ ਬਦਲੇ ਉਹ ਸਗੋ ਜੇ ਤੁਸੀਂ ਦੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ ਤੁਸੀਂ ਹਿਸਾਬ ਲਓ ਇਨੇ ਹਾਲਾਤ ਮਾਰੇ ਹੋ ਗਏ ਟਈਆਂ ਤਿੰਨ ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ ਹਾਊਸਕੀਪਿੰਗ ਦਾ ਕੰਮ ਕਰਦੇ ਆ ਕਰਦੇ ਮੇਰੇ ਅਸੀਂ ਵੀ ਹੁਣ ਵੇਖ ਲੋ ਸਾਰੀ ਦਿਹਾੜੀ ਖਲੋਤੇ ਆਂ ਤੇ ਜਿਹੜਾ ਸਾਡਾ ਕਾਰ ਆ ਕਾਰ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਢਾਹ ਦਿੱਤਾ ਪਹਿਲਾਂ ਚਲੋ ਮਿਲਦੀ ਜਦੋਂ ਤੁਹਾਡਾ ਟਾਈਮ ਹੀ ਹੋਰ ਸਾਰਿਆਂ ਨੂੰ ਕਰਕੇ ਮਿਲਦੀ ਕੋਈ ਵੀ ਦੁਖੀ ਹੈਗਾ ਹੁਣ ਸਾਰੇ ਜਿੰਨੇ ਵੀ ਅਗੇ ਨਾ ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਜੀ ਹਾਂਜੀ ਪਾਣੀ ਗੰਦਾ ਆਉਂਦਾ ਨਾ ਕੋਈ ਕੇ ਕਦ ਕੋਸ਼ਿਸ਼ ਕਰਦੇ ਪਾਣੀ ਵੇਰ ਰਿਹਾ ਆ ਆ ਦੱਸ ਰਿਹਾ ਹੈ ਕਿ ਕਿੰਨਾ ਪਾਣੀ ਗੰਦਾ ਆ ਪੀਣ ਵਾਲਾ ਪਾਣੀ ਮਤਲਬ ਕੀ ਪੀਓ ਕਿੰਨਾ ਹੋਏਗਾ ਇਹ ਕਿਹੜਾ ਲੱਗਦਾ ਮੈਂ ਅੱਜ ਮੈਂ ਅੰਮਰ ਸਰ ਮੈਂ ਸੜਕ ਤੇ ਜਾ ਰਿਹਾ ਸੀ ਮੈਨੂੰ ਇੱਥੇ ਇਹਨਾਂ ਸੰਗਤਾਂ ਨੇ ਰੋਕਿਆ ਹੈ ਆਪਣਾ ਦੁੱਖ ਰਾਨੂ ਵਾਸਤੇ ਆ ਮੈਨੂੰ ਕਹਿ ਰਹੇ ਹੈ ਕਿ ਰੋਜ਼ ਮਜ਼ਦੂਰ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਹੈ ਆਪਣੇ ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋਡ ਹੋਏ ਆ ਕਹ ਰਹੇ ਸੀ ਕਿ 20 ਰੁਪਏ ਆਟੋ ਕਰਕੇ ਜਾਂ ਕੁਝ ਕਰਕੇ ਮਸਾ ਇੱਥੇ ਪਹੁੰਚਦੇ ਆ ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ ਸਾਰੀਆਂ ਬੰਦ ਆਟਾ ਦਾਲ ਸ਼ਗਨ ਪੈਨਸ਼ਨ ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ 5000 ਰੁਪਏ ਤੇ 11 20 11 ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ 5000 ਰੁਪਏ ਬਿੱਲ ਆਇਆ ਜੇ 2500 ਰੁਪਏ ਘਰ ਦਾ ਕਿਰਾਇਆ ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ 400 ਰੁਪਏ ਦਿਹਾੜੀ ਚ ਸਮਝੋ ਅੱਗੇ ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ ਮਹਾਰਾਜ ਜੀ ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ 10-10 ਦਿਨ ਹੋ ਗਏ ਜੋ 15-15 ਅਸੀਂ ਮੁੜ ਕੇ ਜਾਂਦੇ ਆ ਸਰਦਾਰ ਜੀ ਮੱਲੋ ਜੀ ਚੌਂਕ ਦੇ ਵਿੱਚ ਮਿਤਰੀ ਮਜ਼ਦੂਰ ਹੁਣ ਕੇ ਠੇਕੇ ਦਾ ਤਾਂ ਰੇਟ ਬੜੇ ਵੱਜਣ ਮਾਣਾ ਬੰਦਾ ਮਿਸਤਰੀ ਨਿਵਾ ਸਕਦਾ ਕਿਤੇ ਲੱਗਦੀ ਆ ਮਹਾਰਾਜ ਕੋਲ ਆ ਜਿਹੜਾ ਝਾੜੂ ਵਾਲੇ ਨੇ ਨਾ ਜਮਾ ਹੀ ਬਰਬਦ ਕਰਦਾ ਸੁਭਾ। ਸੁਈ ਖਲੋਤੇ ਨੇ ਇਦਾਂ। ਜਦੋਂ ਜਦੋਂ ਅਸੀਂ ਮੈਂ ਨਾ ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ ਲਾਗੇ ਨਹੀਂ ਆਉਣ ਦਿੰਦੇ ਤੁਸੀਂ ਇਦਾਂ ਖਲੋਤੇ ਆਂ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ ਉਹ ਨਹੀਂ ਸਾਨੂੰ ਖਲੋਣ ਦਿੰਦੇ। 5 ਲੱਖ ਦਾ ਇਲਾਜ ਫਰੀ ਹੁੰਦਾ ਹੈ ਹੁਣ। ਹਾਂਜੀ। ਮੈਂ ਨਹੀਂ ਕਿਸਦਾ ਵੀ ਇੱਕ ਦੀ ਸਕੀਮ ਲਾਈ ਜਿਹਨਾਂ ਨੇ। ਸਕੀਮ ਲਾਈ ਪਰ ਚੱਲਦਾ ਪੁੱਛਣਾ ਹੈ ਜੀ। ਕਰਦੇ ਆਪਾਂ ਕਰਦੇ ਆ ਨਾ ਬੱਸ ਇੱਕ ਨਸ਼ਾ ਬੋਲ ਬਿਖਦਾ ਹੈ। ਨਸ਼ਾ ਬੋਲ ਬਿਖਦਾ ਨਸ਼ਾ ਬੋਲ ਬਿਖਦਾ। ਬੋਲ ਬਕਰ ਦਾਜੀ ਨਸ਼ਾ ਕਰ ਕਰ ਵਿੱਚ ਨਾ ਭਾਈ ਚੌਥਰ ਜਿਵੇਂ ਭਾਈ ਛਰਿਆਂ ਦੇ ਵੇਚਦੇ ਸਨ ਆ ਤਾਂ ਆ ਤਾਂ ਮਿਲ ਜਾਂਦੀ ਆ ਆ ਤਾਂ ਮੇਰੇ ਨਸ਼ੇ ਵੱਧੂ ਮਿਲ ਪਾਣੇ ਜਨਨ ਲੋਕੀ ਆ ਕੱਲ੍ਹ ਤੋਂ ਮੇਰੀ ਕੋਈ ਨਸ਼ਾ ਨਹੀਂ ਕੋਈ ਨਸ਼ਾ ਨਹੀਂ ਕੁਛ ਨਾ ਕਰ ਸਭ ਕੁਛ ਖਾ ਗਾਇਆ ਨਾ ਕਾਂ ਤੇ ਕੋਈ ਮੋਟਰਸਾਈਕਲ ਲੈ ਲੈਂਦਾ ਵਾ ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਦੇ ਉਹਦੇ ਕੋਲ ਲਾਇਸੈਂਸ ਬਣਾਉਣ ਵਾ ਤੇ ਵੀ 6000 ਰੁਪਏ ਚਾਹੀਦਾ ਚਾਹੀਦਾ ਨਾ ਹੋਰ ਨਹੀਂ ਕੋਈ ਉਹਦੇ ਲਾਇਸੈਂਸ ਹੀ ਬਣਾ ਦੇਣ ਚੌਂਕਾ ਵਾਲੇ ਬੰਦਿਆਂ ਦਾ ਹੈ ਫਿਰ ਇੱਕ ਹੋਰ ਗੱਲ ਸੁਣਾ ਮਾਰੋ ਇਸ ਤਰ੍ਹਾਂ ਚਾਹੀਏ ਸਰਕਾਰ ਦੇ ਦੇਖੋ ਗੱਲ ਹੈ ਗੱਲ ਹੈ ਕਿ ਝਾੜੂ ਵਾਲੇ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾਵਾਂ ਪੰਜਾਬੀਆਂ ਦੇ ਭਾਵਨਾਵਾਂ ਨਾਲ ਖੇਡੇ ਉਹਨਾਂ ਨੂੰ ਪਤਾ ਸੀ ਕਿ ਵਿਛੜੇ ਪੰਜਾਬੀ ਬੜੇ ਮਿਹਨਤੀ ਹੈ ਉਹਨਾਂ ਨੂੰ ਗੱਲਾਂ ਜਲਾ ਲਿਆ ਤੇ ਪੰਜਾਬ ਤੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ ਆ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ 2 ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ ਕਿਸੇ ਘਰ 'ਚ ਜੇ ਹਿੰਮਤ ਹੈ ਭਗਵੰਤ ਮਾਨ ਦੀ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨਾਲ ਆ ਕੇ ਮਿਲੇ ਹਾਂਜੀ ਹਾਂਜੀ ਉਹਨੂੰ ਮਿਲਣਾ ਚਾਹੀਦਾ ਉਹਨੂੰ ਜਿਹੜਾ ਹੁਣ ਹੁਣ ਜਦੋਂ ਜਾਂਦਾ ਹੈ ਹੁਣ ਤਾਂ ਘਰੋਂ ਨਿਕਲਦਾ ਹਜ਼ਾਰ ਬੰਦਾ ਪੁਲਿਸ ਦਾ ਨਾ ਲੈ ਕੇ ਜਾਂਦਾ ਹੈ ਕਿਉਂ ਡਰਿਆ ਉਹਨੂੰ ਜੇ ਅਸੀਂ ਖੜੇ ਹਾਂ ਕਿਉਂ ਡਰਿਆ ਨਾਂ ਰੱਖ ਲਿਆ ਆਮ ਆਦਮੀ ਪਾਰਟੀ ਪਰ ਹੈ ਠੱਗਾਂ ਦੀ ਪਾਰਟੀ ਸਾਰੇ ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੇ ਆਪਣੀ ਸ਼ਕਲ ਆਪਣੇ ਕੰਨਾਂ ਤੇ ਲਾਈ ਹੈ ਲੋਕੀ ਇਹਦੇ ਤੇ ਝਾੜੂ ਫੇਰਨਗੇ ਮੈਨੂੰ